ਲਾਲਜੀਤ ਪੁੱਲਰ ਵੀ ਲੋਹਰੀਆ ਚਾਟਿਆ ਤੇਰੇਆਂ ਨੂੰ ਮੈਂ ਕੋਈ ਗੁੱਲੀ ਘੜ ਕੇ ਸਨਿਆਰਾ ਨਹੀਂ ਇਹਨੂੰ ਕਿਰਨ ਦਰਜੈਲੂ ਇੱਥੇ ਲੋਕਾਂ ਕਹਿੰਦੇ ਗੁੱਲੀ ਘੜ ਸਨਿਆਰਾ ਆ ਦੇ ਗੀ ਹੇ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ ਜਿਹਦਾ ਮੈਨੂੰ ਅਫਸੋਸ ਹੈ ਲਾਲਜੀਤ ਪੁੱਲਰ ਨੇ ਜਜ਼ਬਾਤਾਂ ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਧਰਮ ਦੀ ਰਾਜਨੀਤੀ ਨਫਰਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਸਕੂਲਾਂ ਦੀ ਅਸੀਂ ਤਾਂ ਕਾਲਜਾਂ ਦੀ ਪੜ੍ਹਾਈ ਦੀ ਬਿਜਲੀ ਦੀ ਹਸਪਤਾਲਾਂ ਦੀ ਰਾਜਨੀਤੀ ਕਰਦੇ ਆ ਮੈਂ ਇਮੀਡੀਏਟਲੀ ਜਦੋਂ ਪਤਾ ਲੱਗਿਆ ਮੈਂ ਫੋਨ ਕੀਤਾ ਮੈਂ ਕਿਹਾ ਮਿੱਤਰਾ ਇਹਦੇ ਚ ਕੋਈ ਐਕਸਕਿਊਜ਼ ਨਹੀਂ ਬਿਨਾਂ ਸ਼ਰਤ ਮਾਫੀ ਮੰਗ ਲਾ ਜਾ ਕੇ ਦਰਬਾਰ ਸਾਹਿਬੀ ਮਾਫੀ ਮੰਗ ਕੇ ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਲ ਤੇ ਮੁਖੀਆ ਹੋਣ ਦੇ ਨਾਲ ਤੇ ਮੈਂ ਵੀ ਖੇਮਾਂ ਦਾ ਜਾਚਕਾਂ ਕਿ ਇਹਦੇ ਮੋਹ ਜੇ ਕੁਝ ਨਿਕਲਿਆ ਤਾਂ ਪਰ ਅੱਗੇ ਤੋਂ ਲਾਲਜੀਤ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੇਗਾ ਫਿਰ ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ ਸਾਰੇ ਇਕੱਠੇ ਸੀ ਅੱਜ ਲੰਗਰ ਲੱਗਦੇ ਨੇ ਆਪਾਂ ਪੁੱਛਦੇ ਆਂ ਲੰਗਰ 'ਚ ਕੌਣ ਖਾਣਾ ਹੁੰਦਾ ਆਓ ਸਾਰੇ ਜਾਓ ਚਾਰ ਦਰਵਾਜੇ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਕੀ ਉੱਤਰ ਪੂਰਬ ਪੱਛਮ ਦੱਖਣ ਜਿਹੜਾ ਹੋ ਖੁੱਲੇ ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ ਮੈਂ ਤਾਂ ਸੰਤਰਾ ਮਦ ASCII ਦੀਆਂ ਕਵਤਾਵਾਂ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਮੈਂ ਤਾਂ ਉਹ ਕਵਤਾਵਾਂ ਸੁਣਾ ਸੁਣਾ ਕੇ 골ਡ ਮੈਡਲ ਜਿੱਤਦਾ ਰਿਹਾ ਆਪਦੇ ਕਾਲਜ ਵੱਲੋਂ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸ ਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹ ਨਹੀਂ ਕਰਦਾ ਸਦਾ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ ਬੀਪੀਐਲ ਕਾਰਡ ਵਾਲਿਆਂ ਦੇ ਕਰ ਦਿੰਨੇ ਆ ਆ ਫਲਾਨਿਆਂ ਦੇ ਕਰ ਦਿੰਨੇ ਮੈਂ ਕਹਿੰਦਾ ਨਾ 600 ਯੂਨਟ ਰੱਖੋ ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ ਪਰ ਉਹ 600 ਜੁੰਡ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ ਉਹਨੂੰ ਵੀ ਮਾਫ਼ ਸਾਰਿਆਂ ਨੂੰ ਮਾਫ਼ ਇਹ じゃ ਆਪਾਂ ਇਹ ਵੰਡਣਾ ਨਹੀਂ ਹੁਣ ਆਮ ਆਦਮੀ ਕਲੀਨਿਕ ਹੈ ਜਿਹੜਾ ਮਰਜ਼ੀ ਜਾਓ ਉਹ ਤੇ ਉਹ ਤੇ ਸਾਰੀਆਂ ਦਵਾਈਆਂ ਫ੍ਰੀ ਸਾਰੇ ਟੈਸਟ ਫ੍ਰੀ ਸੋ ਵੀਰੋ ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਸੀ ਕਰਦੇ ਹੀ ਨਹੀਂ ਅੱਜ ਤਾਂ ਬਲਕਿ ਦਾ ਵਿਰੋਧ ਕਰਦੇ ਆ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ ਹੁਣ ਥੋੜਾ ਥੋੜਾ ਦੂਜੀ ਪਾਰਟੀਆਂ ਨੇ ਲੱਗੇ ਦੇਖੋ ਪ੍ਰਧਾਨ ਮੰਤਰੀ